ਹੋ।
ਸਮਾਨ ਪੁਰਾਣਾ।
ਹੋ।
ਧੋਬੀ ਗਾਣਾ।
ਹੋ।
ਧੋਬੀ ਦੇ ਬੱਚੇ।
ਹੋ।
ਬਿੱਲੀ ਮਰ ਗਈ।
ਹੋ।
ਚੂਹਾ ਸੇ।
ਹਾ ਹਾ।
ਹੋ।
ਤੇਰਾ ਕੌਣ ਵਿਚਾਰਾ?
ਹੋ।
ਦੁੱਲਾ ਭੱਟੀ ਵਾਲਾ।
ਹੋ।
ਦਲੇਤੀ ਵਿਆਹੀ।
ਹੋ।
ਇਹ ਸ਼ੱਕਰ ਪਾਈ।
ਹੋ।
ਕੁੜੀ ਦਾ ਸਾਲੂ ਪਾਟਾ।
ਹੋ।
ਕੁੜੀ ਦਾ ਜੀਵੇ ਚਾਚਾ।
ਹੋ।
ਚਾਚਾ ਚੂਰੀ ਕੁੱਟੀ।
ਹੋ।
ਲੰਬੜਦਾਰਾਂ ਲੁੱਟੀ।
ਹੋ।
ਗਿਣ ਗਿਣ ਪੋਲੇ ਪਾਏ।
ਹੋ।
ਇੱਕ ਪੋਲਾ ਰਹਿ ਗਿਆ।
ਹੋ।
ਸਿਪਾਹੀ ਫੜ ਕੇ ਲੈ ਗਿਆ।
ਮੈਂ ਟੱਕਰੇ।
ਹੋ।
ਕੱਢ ਪਟੂਲਾ ਸ਼ੱਕਰ।
ਚੱਲ ਹੋ।
ਸ਼ੱਕਰ ਤੇਰੀ ਕੌੜੀ। ਕੱਢ ਗੁੜ ਦੀ ਔੜੀ।
ਹੋ।
ਗੁੜ ਤੇਰਾ ਮਿੱਠਾ।
ਹੋ।
ਕੱਢ ਰੁਪਏ ਚਿੱਟਾ।
ਹੋ।
ਚਿੱਟੇ ਦਾ ਹਾਥੀ।
ਹੋ।
ਹਾਥੀ ਉੱਤੇ ਬੰਦਾ।
ਹੋ।
ਬੰਦੇ ਦੇ ਸਿਰ ਚ ਕੰਘਾ।
ਹੋ।
ਕੰਘੇ ਵਿੱਚ ਜੂੰ।
ਹੋ।
ਜੂੰ ਨੇ ਮਾਰਿਆ ਭੜੂਕਾ, ਲਿਆ ਮਾਮਾ ਬੀਬੀ ਕਰਕੇ ਦਾਣੇ ਦਾ ਪੀਪਾ। ਤੇ ਤੁਹਾਡਾ ਮੁੰਡਾ ਬਣਿਆ ਸਰਪੰਚ, ਤੁਹਾਨੂੰ ਪਾਓ ਲੋਹੜੀ, ਤੁਹਾਡੀ ਜੀਵੇ ਜੋੜੀ। ਦੁੱਲਾ ਭੱਟੀ
ਦੁਬਾਰੇ ਤੇ।
ਤੇਰਾ ਕੌਣ ਵਿਚਾਰਾ? ਦੁੱਲਾ ਭੱਟੀ ਵਾਲਾ। ਦੁੱਲੇ ਨੇ ਧੀ ਵਿਆਹੀ, ਚੂਹਾ ਕਰਕੇ ਲੈ ਗਿਆ। ਸੁੰਦਰ ਮੰਦਰੀਏ, ਤੇਰਾ ਕੌਣ ਵਿਚਾਰਾ? ਦੁੱਲਾ ਭੱਟੀ ਵਾਲਾ। ਵੇ ਚਾਚਾ, ਚਾਚਾ ਚੂਰੀ ਕੁੱਟੀ, ਨੰਬਰਦਾਰਾਂ ਲੁੱਟੀ, ਗਿਣ ਗਿਣ ਪੋਲੇ ਪਾਏ, ਇੱਕ ਪੋਲਾ ਰਹਿ ਗਿਆ, ਰਹਿ ਗਿਆ।